ਜ਼ిల్లా ਕਪੂਥਲਾ ਦੇ ਮਸ਼ਹੂਰ ਪਿੰਡ ਫਤੂ ਡੀਗਾ ਵਿਖੇ ਸਥਿਤ ਪ੍ਰਾਚੀਨ ਠਾਕੁਰ ਦਵਾਰਾ ਮੰਦਰ ਵਿੱਚ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਬੜੀ ਓਸ਼ਰਦਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ ਮੰਦਰ ਨੂੰ ਫੁੱਲਾਂ ਗੁਬਾਰੀਆਂ ਤੇ ਰੋਸ਼ਨੀ ਦੀਆਂ ਲੜੀਆਂ ਨਾਲ ਸਜਾਇਆ ਗਿਆ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਸੋਹਣੀ ਉਪਸ਼ਾਕ ਪਹਿਨਾ ਕੇ ਵਿਸ਼ੇਸ਼ ਭੋਗ ਲੁਆਇਆ ਗਿਆ ਸਾਰਾ ਦਿਨ ਭਜਨ ਕੀਰਤਨ ਤੇ ਅਟੁੱਟ ਲੰਗਰ ਦਾ ਪ੍ਰਬੰਧ ਰਿ ਮੰਦਰ ਕਮੇਟੀ ਦੇ ਪ੍ਰਧਾਨ ਰੋਮਨ ਅਰੋੜਾ ਨੇ ਐਲਾਨ ਕੀਤਾ ਹੈ ਕਿ ਅਗਲੀ ਜਨਮਸ਼ਤਮੀ ਤੱਕ ਮੰਦਿਰ ਦੀ ਇਮਾਰਤ ਨੂੰ ਨਵਾਂ ਰੂਪ ਦਿੱਤਾ ਜਾਵੇਗਾ ਇਸ ਮੌਕੇ ਪਿੰਡ ਵਾਸੀਆਂ ਤੇ ਕਈ ਪ੍ਰਮੁੱਖ ਹਸਤੀਆਂ ਨੇ ਸ਼ਮੂਲੀਅਤ ਕੀਤੀ ਪੱਤਰਕਾਰ ਗੌਰਵ ਮੜੀਆ ਕਪੂਥਲਾ ਅਰਿਸ਼ਤ ਅਰਸ਼ੋਬ ਨਾਮ ਅਕਮਰ ਕੁਮਾਰ ਰਮਜਾਜ ਤੁਸੀਂ ਪਿੰਡ ਫਤੂ ਟੰਗਾ ਵਿਖੇ ਬੜਾ ਇਤਿਹਾਸਕ ਮੰਦਿਰ ਆ ਸ੍ਰੀ ਠਾਕੁਰ ਦਵਾਰਾ ਜਦੋਂ ਮੇਟੀ ਮਨਾਈ ਜਾ ਰਹੀ ਆ ਕੀ ਕਹਿਣਾ ਚਾਹੋਗੇ ਐਲਾਪਾ ਜੀ ਪੂਰੇ ਫਤੂ ਟੰਗਾ ਪਿੰਡ ਦੇ ਵਸਨੀਕਾਂ ਨੂੰ ਔਰ ਕਪੂਰਥਲਾ ਵਸਨੀਕਾਂ ਨੂੰ ਮੇਰੇ ਦਿਲ ਤੋਂ ਬੜਾ ਬਿਸਨ ਜਰਨ ਮਸੂਰੀਆਂ ਲੱਖ ਲੱਖ ਮੁਬਾਰਕਾਂ ਔਰ ਜਿਬੂਆਂ ਦੀ ਇਸ ਮੰਗਾਂ ਔਰ ਇਸ ਸ੍ਰੀਂ ਦੇ ਵੇ ਸਾਰੇ ਸੇਵਾਦਾਰਾਂ ਸ਼ੁਭ ਅਰਦਾਵਾਂ ਦੇ ਆਪਣੀ ਸਦਾ ਕਿਤਾਬ ਬਣਾਏ ਰੱਖਣ ਦੀ ਔਰ ਅਸੀਂ ਆ ਦਿੱਤੇ ਜਿਹੜੀ ਕਿਸੇ ਜਨਮ ਅਕਸ਼ਮੀ ਪਰ ਤੋਂ ਆਮਲ ਜਮਨਾਈ ਜਾ ਰਹੀ ਹੈ ਉਹ ਬਣਾ ਰਹੇ ਆ ਔਰ ਪ੍ਰਬੂ ਦੀ ਦਰਸ਼ਨ ਕਰਕੇ ਤੇ ਪੂਰਾ ਸ਼ੀਰੋਪਰ ਕਰ ਰਹੇ ਹਾਂ ਜੀ ਸ੍ਰੀਮnji ਪਿੰਡ ਵਸੇ ਦਾ ਕਹਿੰਦਾ ਕਿ ਬੜੇ ਚਿਰਾਂ ਬਾਅਦ ਅੱਜ ਬੜੀ ਰੌਣਕ ਲੱਗੀ ਆ ਤਿਹਾੜ ਮਨਾਇਆ ਜਾ ਰਿਹਾ ਬਿਲਕੁਲ ਜੀ ਕਿ ਚਲੋ ਪ੍ਰਬੂ ਦੀ ਕਿਰਪਾ ਅਸਲ ਚ ਇਸ ਮੰਦਿਰ ਦੇ ਲਈ ਪਹਿਲਾ ਸੇਵਾਦਾਰ ਸਿੰਘ ਕੁਸ਼ ਮੈਂ ਉਹ ਧਿਆਨ ਦੇ ਰਹੀ ਸੀ ਪਿੰਡ ਵਾਸੀਆਂ ਨੇ ਇਸ ਮੁੱਦੇ ਨੂੰ ਬਾਤ ਚੁੱਕਿਆ ਉਹ ਦੁਬਾਰਾ ਇਸ ਮੰਤਰ ਦੇ ਉਹ ਜਿਹੜੇ ਸਾਡੇ ਬਿੱਲਾ ਭਾਜੀ ਜਿਹੜੇ ਇੰਗਲੈਂਡ ਬੈਠੇ ਹੋਏ ਨੇ ਤੇ ਉਹਨਾਂ ਦਾ ਪੂਰਾ ਯੋਗਦਾਨ ਨਾਲ ਪਿੰਡ ਵਾਸੀਆਂ ਦਾ ਸਰਪੰਚ ਸਾਹਿਬ ਦਾ ਪੰਡਤ ਜੀ ਜਿਨ੍ਹਾਂ ਨੇ ਕੋਈ ਲੋਕਾਂ ਨੂੰ ਇਕੱਠਾ ਨਾਲ ਕਰਕੇ ਉਹ ਸਾਨੂੰ ਇਸੀ ਉਹ ਸੇਵਾ ਦਾ ਮੌਕਾ ਦਿੱਤਾ ਕਿ ਇਸ ਮੰਦਰ ਦੇ ਵਿੱਚ ਜੋ ਇਹਨਾਂ ਪੁਰਾਣਾ ਕਸਿਗੋ ਅੰਦਰ ਹੈ ਉਹ ਚਲਾ ਜੀ ਬਾਹੀ ਰੱਖਿਆ ਸੀ ਤੇ ਇਹਨੂੰ ਵਧੀਆ ਸਵਾਰਨ ਵਾਸਤੇ ਇਹ ਵੀ ਇਮਾਰਤ ਬੁਰੀ ਹਮਾਰਨ ਲਈ ਹੋ ਅਸੀਂ ਸਾਰੇ ਜੋੜ ਲਾ ਰਹੇ ਆਂ। ਹੋ ਖੁਸ਼ੀ ਵਾਲੇ ਟਾਈਮ ਦੇ ਵਿੱਚ ਵਿੱਚ ਇਹ ਸਮੰਦਰ ਦਾ ਬਹੁਤ ਜਿਹੜਾ ਸੁੰਦਰ ਨਜ਼ਾਰਾ ਦੇਖਣ ਨੂੰ ਮਿਲੇਗਾ। ਸਹੀ। ਤੁਸੀਂ ਕੀ ਨਾ ਤੁਹਾਡਾ ਸੌਰਵ ਕੰਬੋਜ ਜੀ। ਸੋਨੁਜਾ ਜੇ ਪਿੰਡ ਠਾਕਰ ਦੁਆਰਾ ਬੰਦੋ ਜਿਹੜਾ ਫਤੂ ਟੰਗਾ ਵਿਖਿਆ ਪਿੰਡ ਤੇ ਉੱਥੇ ਤੁਸੀਂ ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਪਿਆਰ ਭਰੀ ਸਤਿਕਾਰ ਜੈ ਸ਼੍ਰੀ ਰਾਮ ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਇੱਥੇ ਮੰਦਿਰ ਨੂੰ ਲੈ ਕੇ ਵਿਵਾਦ ਜੋ ਚੱਲ ਰਿਹਾ ਸੀ ਔਰ ਉਸ ਵਿਵਾਦ ਨੂੰ ਕਿਤੇ ਨਾ ਕਿਤੇ ਜਾ ਕੇ ਇਸ ਨਤੀਜੇ ਤੇ ਲਿਆਂਦਾ ਪਿੰਡ ਇੱਕ ਇਕੱਤਰ ਹੋ ਗਏ ਅੱਜ ਜਨਮਸ਼ਮੀ ਦਾ ਧਾਰਮਣਾ ਰਿਹਾ ਜੋ ਪਿਛਲੇ ਕਈ ਸਾਲਾਂ ਤੋਂ ਨਹੀਂ ਮਨਾਇਆ ਜਾ ਰਿਹਾ ਸੀ ਇਹਦੇ ਵਿੱਚ ਸਹਿਯੋਗ ਦਿੰਦੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਜੰਮਾ ਲਾਲ ਕੁਮਾਰ ਠੇਕੇਦਾਰ ਬਿੱਲਾ ਭਾਈ ਇੰਗਲੈਂਡ ਤੋਂ ਉਹਨਾਂ ਦਾ ਬਹੁਤ ਹੀ ਵੱਡਾ ਸੰਯੋਗ ਤੇ ਉਹ ਵੱਡੀ ਗੱਲ ਆ ਇਸ ਇਲਾਕੇ ਦੀ ਜੋ ਇਹ ਸਾਰਾ ਇਲਾਕਾ ਇੱਕਤਰ ਹੋ ਗਏ ਤੇ ਆਪਣੇ ਮੰਦਰ ਨੂੰ ਸਵਾਰ ਰਹੇ ਨੇ ਤੇ ਸਭ ਤੋਂ ਵੱਧ ਇਹੀ ਖੁਸ਼ੀ ਵਾਲੀ ਗੱਲ ਹੈ ਜੀ ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਦੇ ਆ ਨਗਰ ਕਿ ਇਹਨੂੰ ਵੱਧ ਚੜ ਕੇ ਧਾਮ ਧੂਮਣਾ ਮਨਾਇਆ ਜਾਵੇਗਾ ਹਾਂ ਜੀ ਇਸ ਤੋਂ ਪਹਿਲਾਂ ਸਾਡੇ ਜੋ ਪਹਿਲਾਂ ਨਾਲ ਸੰਜੋਗ ਦੇਂਦੇ ਹੋਏ ਬੀਲਾ ਭਾਜੀ ਰਮਨ ਭਾਜੀ ਬਿੱਟੂ ਭਾਜੀ ਸਰਪੰਚ ਸਾਹਿਬ ਸਰਪੰਚ ਸਾਹਿਬ ਨੇ ਜੋ ਪੂਰਾ ਆਉਦਾ ਸੰਜੋਗ ਦੇ ਰਹੇ ਨੇ ਤੇ ਇਸ ਵਿੱਚ ਇੱਥਾ ਲੈ ਰਹੇ ਨੇ ਜੀ ਸਕੀਨਾ ਤੁਹਾਡਾ ਜੀ ਕ੍ਰਿਸ਼ਨ ਕਪਾਲ ਠੀਕ ਹੈ ਜੀ ਕੁਸ਼ੂਂਗਪਾਲ ਜੀ ਅੱਜ ਪਿੰਡ ਫਤੂ ਟੰਗਾ ਵਿਖੇ ਹੰਮੰਦਰ ਠਾਕਰ ਦੁਆਰਾ ਹਾਂਜੀ ਜਨਮਸ਼ਟੀ ਉਹ ਧਾਰਮ ਮਨਾਇਆ ਜਾ ਰਿਹਾ ਹਾਂਜੀ ਇਸ ਬਾਰੇ ਕੀ ਕਹਿਣਾ ਕਰਦੇ ਇਸ ਬਾਰੇ ਦਾ ਜੀ ਅੱਜ ਦਾ ਨਹੀਂ ਮੜਾਉਦਾ ਇਹ ਕੋਈ ਤਿਰਵਨ ਕੋਈ 80 90 ਸਾਲ ਹੋ ਗਿਆ ਇਹ ਮਨਾਉਂਦੇ ਆ ਇੱਥੇ ਠੀਕ ਹੈ ਤੇ ਹੁਣ ਗਾਹ ਦੀ ਗਾ ਇਹ ਤਰੱਕੀ ਕਰੂਗਾ ਹਰ ਸਾਲ ਹਰ ਸਾਲ ਵੱਧ ਤੋਂ ਵੱਧ ਤੁਹਾਡੇ ਸਾਰੇ ਸਹਿਯੋਗ ਨਾਲ ਪ੍ਰਧਾਨਤਵ ਆਇਆ ਸਾਰੇ ਸਹਿਯੋਗ ਨਾਲ ਪੰਚ ਸਾਹਿਬ ਨੂੰ ਹੋਤੇ ਸਾਰੇ ਉਸ ਤੋਂ ਯੋਗ ਨਾਲ ਭਾਈਵਦੇ ਸਹਿਯੋਗ ਇਹ ਚੜ੍ਹਦੀ ਕਲਾ ਰਹੂਗੀ ਮੈਂ ਤੇ ਬਹੁਤ ਤਕੜਾ ਬਣੂਗਾ ਵੱਡਾ ਬਣੂਗਾ ਬਹੁਤ ਤਕੜਾ ਬਣੂਗਾ ਪਿੰਡ ਵਾਲੇ ਦਾ ਕਹਿਣਾ ਕਿ ਪਿੰਡ ਵਾਲੀ ਪਿੰਡ ਵਾਲੇ ਸਾਰੇ ਸਹਿਬ ਦਾ ਪਿੰਡ ਵਾਲੇ ਸਹਿਯੋਗ ਸਾਨੂੰ ਸਾਰਾ ਪੂਰਾ ਆ ਠੀਕ ਹੋ ਗਿਆ ਤੇ ਤੁਹਾਡਾ ਵੀ ਪੂਰਾ ਆ ਆਇਆ ਸਾਡੇ ਮਾਨਯੋਗ ਇਹਨਾਂ ਇਹਨਾਂ ਦਾ ਸਹਿਯੋਗ ਦਾ ਸਾਨੂੰ ਬਹੁਤ ਇਹਨਾਂ ਦਾ ਧਿਆਨ ਦੇਣਾ ਮੰਦਰ ਮੰਦਰ ਤੇ ਬਹੁਤ ਆਲੀ ਸ਼ਾਨ ਬਣੂਗਾ ਮੰਦਰ ਦੀ ਇਮਾਰਤ ਬਾਰੇ ਕੀ ਕਹਿਣਾ ਚਾਹੋਗੇ ਓ ਜੀ ਆਪਣਾ ਥੋੜਾ ਜਿਹਾ ਚਿਤ ਕਰ ਰਹੀ ਮੰਦਿਰ ਜਾਲ ਸ਼ੁਰੂ ਕਰ ਦੇਣਾ ਸਾਰੇ ਸੰਜੋਗ ਨਾਲ ਮੰਦੇ ਬਹੁਤ ਅੱਗੇ ਦੱਸਿਆ ਬਹੁਤ ਤਗੜਾ ਬਣੂਗਾ ਦੇਖ ਕੇ ਦੇਖ ਕੇ ਜੋ ਹੋਊਗਾ ਮੰਦਰ ਆ ਜਿਸ ਸਮੇਂ ਜਦੋਂ ਪੂਰੀਆ ਪਤਾ ਹੋਣ ਵੇਲੇ ਜਦੋਂ ਇਹ ਪੂਰੀਆ ਤਿਆਰੀਆਂ ਹੋਣਗੀਆਂ ਜੀ ਜੀ ਜੇ ਰਿਸ਼ਨ ਭਗਵਾਨ ਦੀ ਜੈ ਰਾਧਾ ਰਿਸ਼ਨ ਦੀ ਜੀ ਜੈ ਅੱਜ ਕੀ ਨਾਮ ਹੋਟਾ ਲਖਵੀਰ ਸਿੰਘ ਜੀ ਅੱਜ ਰਾ ਮੰਦਰ ਠਾਕਰ ਦੁਆਰਾ ਵਿਕੇ ਜਨਮਸ਼ਟਿ ਵਿਖੇ ਹਰ ਮਨਾਇਆ ਜਾ ਰਿਹਾ ਬਿਲਕੁਲ ਜੀ ਬੜੀ ਧੁੰਮਾਂ ਨਾਲ ਮਨਾਇਆ ਜਾ ਰਿਹਾ ਜੀ ਜੀ ਕੀ ਕਹਿਣਾ ਚਾਹੁੰਦੇ ਹੋ ਬੜੀ ਕਹਿਣਾ ਚਾਹੁੰਦੇ ਜੀ ਭਾਈ ਰਮਨ ਸਿੰਘ ਦੀ ਗੂਠਲੇ ਤੋਂ ਆਏ ਨੇ ਭਾਜੀ ਬਿਲਾ ਜੀ ਦਾ ਸੰਜੋਗ ਬਹੁਤ ਚੱਲ ਰਿਹਾ ਵੱਡਾ ਤੇ ਮੰਦਰ ਦਾ ਜਿਹੜਾ ਕੰਮ ਸੀ ਰੁਕੇ ਆ ਕਿੰਨੇ ਬਹੁਤ ਧੀਰ ਤੋਂ ਰੁਕੇ ਆ ਸੀ ਉਹਨੂੰ ਐਤੀ ਮਾਲਕੀ ਕਿਰਪਾ ਨਾਲ ਨਵੇਂ ਸਿਰੇ ਤੋਂ ਚਲਾ ਜਾ ਕੇ ਆਏ ਅੱਗੇ ਆਉਣ ਵਾਲੀ ਸ਼ੁ ਰਾਤਰੀ ਤੇ ਇਸ ਮੰਦਰ ਦੀ ਇਮਾਰਤ ਨੂੰ ਵੱਧੀਆ ਤਰੀਕੇ ਨਾਲ ਤਿਆਰ ਕਰਾਂਗੇ ਤੇ ਸਾਰੇ ਨਗਰ ਦਾ ਸ਼ਹਿਰ ਨਿਵਾਸੀਆਂ ਦਾ ਭਾਜੀ ਬਿੱਲੇ ਦਾ ਸੰਯੋਗ ਦੇ ਨਾਲ ਦਿਲੋਂ तहे ਧੰਨਵਾਦ ਕਰਦੀ ਆਂ ਪਿੰਡ ਵਾਸਤੇ ਤਾਂ ਕਹਿਣਾ ਕਿ ਬੜੇ ਚਿਰਾਂ ਬਾਅਦ ਜੋ ਰੌਣਕ ਲੱਗੀ ਆ ਤਿਹਾਰ ਮਨਾਇਆ ਗਿਆ ਹਾਂਜੀ ਹਾਂਜੀ ਇਸ ਬਾਰੇ ਕੀ ਕਹੋਗੇ ਅਸੀਂ ਇਸ ਬਾਰੇ ਇਸ ਬਾਰੇ ਇਹ ਹੈ ਜੀ ਕਿ ਬਿਲਕੁਲ ਸਰਕਾਰ ਦੁਆਰਾ ਤੋਂ ਫਿਰ ਮੰਦਰ ਨੂੰ ਹਾਂਜੀ ਜਿਹੜਾ ਰੁਕਿਆ ਕੰਮ ਤੁਲਾਵੀ ਦਿੱਤੀ ਬਣੀ ਆ ਹਾਂਜੀ ਔਲ ਪੀਪਲਸ ਯੋਗਾ ਇਸ ਮਤਲਬ ਵਿੱਚ ਪਾਰਾ ਰਾਦਰ ਇਸ ਜਮਾਸਟੇਟ ਇਹ ਲੋਕਾਂ ਦਾ